ਮੈਨੂੰ ਪਹਿਲੀ ਵਾਰੀ ਮੌਕਾ ਮਿਲਿਆ ਨਾ। ਮੇਰੀ ਆਪਣੇ ਮਨ ਦੀ ਤੜਪ ਸੀਗੀ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਉਹਦੇ ਪਰਿਵਾਰ ਨੂੰ ਮੇਰਾ ਮੇਲ ਮਿਲਾਪ ਹੋ। ਸੋ ਕਾਫੀ ਸਮਾਂ ਲੰਘ ਗਿਆ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਆ। ਸੋ ਉਹ ਮੇਰੀ ਤੜਪ ਜਿਹੜੀ ਆ ਉਹ ਖਤਮ ਹੋਈ ਆ। ਪਰ ਇਹ ਆ ਕਿ ਮੈਨੂੰ ਇੱਥੇ ਆ ਕੇ ਸਾਰੇ ਦਾ ਸਾਰਾ ਕੁਝ ਹੀ ਆਪਣਾ ਲੱਗਿਆ। ਮੈਨੂੰ ਇੱਥੇ ਭੋਰਾ ਵੀ ਐ ਨਹੀਂ ਫਰਕ ਲੱਗਿਆ ਕਿ ਮੈਂ ਇਹਦੇ ਪਰਿਵਾਰ ਨੂੰ ਮਿਲਣਾ ਹੈ ਜਾਂ ਕੁਝ ਲੋਕਾਂ ਨੂੰ ਮਿਲਣਾ ਹੈ, ਹਨਾ। ਉਹ ਜਿਹੜੇ ਵਿਚਾਰ ਵਟਾਂਦਰਾ ਸਾਰਾ ਕੁਝ ਉਹ ਮੇਰੇ ਵਿਚਾਰਾਂ ਦੇ ਨਾਲ ਮੇਲ ਖਾਂਦਾ ਵਾ ਤੇ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਅਕਾਲ ਪੁਰਖ ਵਾਹਿਗੁਰੂ, ਸਿੱਖ ਕੌਮ ਦਾ ਇਮਤਿਹਾਨ ਇੰਨਾ ਵੱਡਾ ਨਾ ਲਓ, ਅਸੀਂ ਤੁਹਾਡੀ ਪ੍ਰੀਖਿਆ ਦੇ ਉੱਤੇ ਪੂਰੇ ਨਹੀਂ ਉਤਰ ਸਕਦੇ। ਸੋ ਰਹਿਮ ਕਰੋ, ਥੋੜ੍ਹੀ ਕਰੋ ਸਾਡੀ ਕੌਮ ਦੇ ਉੱਤੇ। ਸਾਡੇ ਜਿਹੜੇ ਯੋਧੇ ਨੇ, ਸਾਡੇ ਨੌਜਵਾਨਾਂ ਦੇ ਮਾਰਗਦਰਸ਼ਨ ਨੇ, ਸਾਡੀ ਕੌਮ ਦੇ ਜਿਹੜੇ ਨਾਇਕ ਨੇ, ਜਿਹਨੂੰ ਦੇਸ਼ ਦੇਸ਼ ਦਾ ਬੱਚਾ ਬੱਚਾ ਪਸੰਦ ਕਰਦਾ ਵਾ, ਜਿਨ੍ਹਾਂ ਦੇ ਵਿੱਚ ਕੌਮ ਦੇ ਸਾਰੇ ਗੁਣ ਮੌਜੂਦ ਨੇ, ਉਹ ਚੀਜ਼ਾਂ ਜਿਹੜੀਆਂ ਕਿਸੇ ਲੀਡਰ ਦੇ ਵਿੱਚ, ਨੇਤਾ ਦੇ ਵਿੱਚ, ਸਿੱਖ ਦੇ ਵਿੱਚ ਹੋਣੀਆਂ ਚਾਹੀਦੀਆਂ, ਉਹ ਸਾਨੂੰ ਨਜ਼ਰ ਆਉਂਦੀਆਂ। ਅਸੀਂ ਅਰਦਾਸ ਕਰਦੇ ਹਾਂ ਇਸ ਘਰ ਦੇ ਵਿੱਚ ਖੜ੍ਹ ਕੇ ਕਿ ਸੱਚੇ ਪਾਤਸ਼ਾਹ, ਕੌਮ ਦੀ ਚੜ੍ਹਦੀ ਕਲਾ ਕਰਨ ਵਾਸਤੇ ਭਾਈ ਅੰਮ੍ਰਿਤਪਾਲ ਖਾਲਸਾ, ਜਥੇਦਾਰ ਜਗਤਾਰ ਸਿੰਘ ਹਵਾਰਾ ਉਹ ਬਾਹਰ ਆਉਣ ਔਰ ਕੌਮ ਦੀ ਵਾਗਡੋਰ ਧਾਰਮਿਕ ਤੌਰ ਦੇ ਉੱਤੇ ਵੀ ਤੇ ਸਿਆਸੀ ਤੌਰ ਦੇ ਉੱਤੇ ਵੀ ਉਹ ਸੰਭਾਲਣ। ਮੇਰੀ ਸਾਰੀ ਕੌਮ ਨੂੰ ਬੇਨਤੀ ਹੈ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਹੋਣ ਦੇ ਨਾਤੇ ਕਿ ਆਓ ਭਾਈ, ਆਪਾਂ ਸਾਰੇ ਆਪਣੇ ਮਤਭੇਦ ਭੁਲਾ ਕੇ ਜਿਹੜੀਆਂ ਛੋਟੀਆਂ ਮੋਟੀਆਂ ਰੰਜਿਸ਼ਾਂ, ਲੜਾਈਆਂ।
ਉਹ ਆਪਾਂ ਨਿਬੇੜ ਲਵਾਂਗੇ। ਆਓ ਸਾਰੇ ਇਕੱਠੇ ਹੋ ਕੇ ਇੱਕ ਲਹਿਰ ਬਣਾਈਏ। ਬੇਸ਼ੱਕ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ, ਜਿਹੜਾ ਕੌਮ ਦੀ, ਪੰਥ ਦੀ ਆਵਾਜ਼ ਉਠਾਉਂਦਾ, ਉਹਦੇ ਤੇ ਤਸ਼ੱਦਦ ਕਰਦੀ ਹੈ ਸਰਕਾਰ, ਜਾਂ ਗੋਲੀਆਂ ਮਾਰਦੀ ਹੈ, ਜਾਂ ਚੁੱਕ ਕੇ ਜੇਲ੍ਹਾਂ ਵਿੱਚ ਬੰਦ ਕਰਦੀ ਹੈ ਬਗੈਰ ਕਿਸੇ ਕਾਰਨ ਤੋਂ। 2.5 ਸਾਲ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਨਜਾਇਜ਼ ਤੌਰ ਦੇ ਉੱਤੇ ਬੰਦ ਕਰਕੇ ਰੱਖਿਆ। ਲੋਕਤੰਤਰ ਕੀ ਕਹਿੰਦਾ ਹੈ ਕਿ ਜਿਹਨੂੰ ਲੋਕੀ ਮਾਨਤਾ ਦੇ ਦੇਣ, ਉਹਨੂੰ ਕੋਈ ਕਾਨੂੰਨ ਰੋਕ ਨਹੀਂ ਸਕਦਾ। ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੋਕਾਂ ਨੇ ਆਪਣਾ ਸਮਰਥਨ ਦਿੱਤਾ ਹੈ, ਆਪਣਾ ਵਿਸ਼ਵਾਸ ਦਿੱਤਾ ਹੈ ਔਰ ਉਹਨਾਂ ਨੂੰ ਐਮਪੀ ਜਿਤਾਇਆ ਹੈ। ਮੈਂ ਸਮਝਦਾ ਹਾਂ ਕਿ ਇੰਡੀਆ ਦੇ, ਭਾਰਤ ਦੇ ਸਿੱਖਾਂ ਦੇ ਵਾਸਤੇ ਕਾਨੂੰਨ ਦੇ ਦੋਹਰੇ ਮਾਪਦੰਡ ਨੇ। ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ, ਉਹਨਾਂ ਨੂੰ ਬੰਦ ਰੱਖਿਆ ਗਿਆ। ਔਰ ਜਿੱਥੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜੇ ਸਰਕਾਰ ਨੇ ਉਹਨਾਂ ਨੂੰ ਨਾ ਛੱਡਿਆ, ਅਸੀਂ ਉਹਨਾਂ ਨੂੰ ਸਾਰਿਆਂ ਦਾ ਸਹਿਯੋਗ ਲੈ ਕੇ ਅਸੀਂ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਦਾ ਬਣਾ ਕੇ ਬਾਹਰ ਕੱਢਣਾ ਔਰ ਖੁਦ ਅਸੀਂ ਆਪਣੇ ਫੈਸਲੇ ਆਪ ਕਰਨ ਦੇ ਸਮਰੱਥ ਬਣਨਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਸ ਕਰਕੇ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸੰਗਤਾਂ ਸੁਣਦੀਆਂ, ਸਾਨੂੰ ਚਾਹੀਦਾ ਹੈ ਕਿ ਜਦੋਂ ਕੌਮ ਦੇ ਉੱਤੇ ਵੱਡੀ ਬਿਪਤਾ ਬਣੀ ਹੋਵੇ, ਜਦੋਂ ਦੁਸ਼ਮਣ ਨੇ ਬਿਲਕੁਲ ਹਥਿਆਰ ਤਿੱਖੇ ਕੀਤੇ ਹੋਣ ਤੇ ਉਹਨਾਂ ਦੀ ਪਿਆਸ ਸਾਡੇ ਸਿਰਾਂ ਦੇ ਨਾਲ ਬੁਝਾਈ ਜਾਂਦੀ ਹੋਵੇ, ਉਹ ਸਾਨੂੰ ਹਰ ਪਾਸੇ ਖਤਮ ਕਰਨਾ ਚਾਹਣ, ਉਦੋਂ ਸਾਨੂੰ ਇਕੱਠੇ ਹੋ ਕੇ ਏਕਤਾ ਦਾ ਸਬੂਤ ਦੇ ਕੇ ਸਾਨੂੰ ਇੱਕ ਲਹਿਰ ਦੇ ਰੂਪ ਦੇ ਵਿੱਚ ਇਹ ਜਿਹੜੇ ਸਾਡੇ ਦੋਵੇਂ ਯੋਧੇ ਨੇ, ਇਹ ਸਾਡੀ ਕੌਮ ਦੇ ਵਿੱਚ ਸੇਵਾ ਕਰਨ ਵਾਸਤੇ ਇਹ ਅਸੀਂ ਹਾਜ਼ਰ ਕਰਨੇ। ਔਰ ਆਸ ਕਰਦਾ ਹਾਂ ਕਿ ਅਸੀਂ ਸਾਰੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਅਸੀਂ ਇੱਕ ਲਹਿਰ ਪੈਦਾ ਕਰਾਂਗੇ ਔਰ ਆਉਣ ਵਾਲਾ ਜਿਹੜਾ ਸਮਾਂ ਹੈ, ਅਸੀਂ ਖੁਦ ਆਪਣੇ ਫੈਸਲੇ ਆਪ ਕਰਨ ਦੇ ਸਮਰੱਥ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਥੇਦਾਰ ਸਾਹਿਬ ਸਾਡੇ ਗ੍ਰਹਿ ਵਿਖੇ ਆਏ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਜੋ ਇਹਨਾਂ ਦੀ ਭਾਵਨਾਵਾਂ ਤੁਸੀਂ ਸਾਰਿਆਂ ਨੇ ਸੁਣੀ ਹੈ, ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਭਾਵਨਾ ਜਲਦੀ ਜਲਦੀ ਪੂਰੀ ਹੋਵੇ, ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ। ਅਸੀਂ ਇਹਨਾਂ ਦਾ ਫੇਰ ਦੁਬਾਰਾ ਇਹਨਾਂ ਦੇ ਸਾਥੀਆਂ ਦਾ ਅੱਜ ਜੀ ਆਇਆਂ ਕਹਿੰਦੇ ਹਾਂ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।